ਕੱਲ੍ਹ ਪੱਚੀ ਤਰੀਕ ਵਾਲੇ ਦਿਨ ਉਸ ਵੇਲੇ ਸਾਰਿਆਂ ਨੂੰ ਜਿਹੜਾ ਵਾ ਉਹ ਤਰਥੱਲੀ ਪੈ ਗਈ, ਉਸ ਵੇਲੇ ਸਾਰੇ ਚਿੰਤਤ ਹੋ ਗਏ, ਸੋਚੀ ਪੈ ਗਏ, ਜਦੋਂ kathua ਰੇਲਵੇ ਸਟੇਸ਼ਨ ਦੇ ਉੱਤੋਂ ਇੱਕ ਮਾਲ ਗੱਡੀ ਜਿਹੜੀ ਆ ਉਹਨੇ ਆਪੇ ਹੀ ਬਿਨ੍ਹਾਂ ਡਰਾਈਵਰ ਤੋਂ ਜਿਹੜੀ ਆ ਰਫ਼ਤਾਰ ਫੜ ਲਈ, ਤੇ ਰਫ਼ਤਾਰ ਵੀ ਕੋਈ ਮਾੜੀ ਮੋਟੀ ਨਹੀਂ, ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਉਹ ਜਿਹੜੀ ਗੱਡੀ, ਮਾਲ ਗੱਡੀ, ਜਿਹਦੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋਏ, ਉਹ ਆਪੇ ਹੀ ਦਸੂਹਾ ਲਾਗੇ ਉੱਚੀ ਬੱਸੀ ਰੇਲਵੇ ਸਟੇਸ਼ਨ ਤੇ ਆ ਕੇ ਖੜ੍ਹੀ ਹੋ ਗਈ। ਪਹਿਲਾਂ ਤਾਂ ਇੱਦਾਂ ਲੱਗਾ ਵੀ ਜਿੱਦਾਂ ਕੋਈ ਜਾਦੂ ਮੰਤਰ ਹੋਇਆ, ਉੱਥੋਂ ਗੱਡੀ ਆਪੇ ਤੁਰੀ, ਉੱਚੀ ਬੱਸੀ ਆ ਕੇ ਰੁਕ ਗਈ। ਪਰ ਅਸਲ ਦੇ ਵਿੱਚ ਹੋਇਆ ਇਹ ਸੀਗਾ ਕਿ ਇਹ ਗੱਡੀ ਜਿਹੜੀ ਆ ਇਹ ਜਦੋਂ kathua ਸਟੇਸ਼ਨ ਦੇ ਉੱਤੇ ਖੜ੍ਹੀ ਹੁੰਦੀ ਆ, ਉੱਥੇ ਰੁਕਦੀ ਆ, ਕਿਉਂਕਿ jammu ਤੋਂ ਇਹ ਚੱਲੀ ਸੀਗੀ। ਜਦੋਂ ਉੱਥੇ ਆ ਕੇ ਖੜ੍ਹੀ ਹੁੰਦੀ ਆ ਤਾਂ ਜਿਹੜੇ ਇਹਦੇ ਡਰਾਈਵਰ ਸੀਗੇ, ਜਿਹਨੂੰ ਲੋਕੋ ਪਾਇਲਟ ਕਿਹਾ ਜਾਂਦਾ, ਉਹ ਇਹਦਾ ਇੰਜਨ ਵੀ ਬੰਦ ਕਰ ਦਿੰਦੇ ਆ ਔਰ ਇਹਦੀ ਚਾਬੀ ਵੀ ਕੱਢ ਲੈਂਦੇ ਆ। ਪਰ ਉੱਚੀ ਜਗ੍ਹਾ ਤੇ ਖੜ੍ਹੀ ਹੋਣ ਕਰਕੇ ਇਹ ਗੱਡੀ ਜਿਹੜੀ ਆ ਇਹ ਗਤੀ ਫੜ ਲੈਂਦੀ ਆ ਢਲਾਣ ਵੱਲ ਨੂੰ, ਤੇ ਇਹ ਗੱਡੀ ਇੰਨੀ ਜ਼ਿਆਦਾ ਸਪੀਡ ਫੜਦੀ ਆ ਵੀ ਕਰਦੀ ਕਰਦੀ ਇਹਦੀ ਜਿਹੜੀ ਸਪੀਡ ਆ ਉਹ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੇ ਹੋ ਜਾਂਦੀ ਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਡੀ ਆਰ ਐਮ ਫਿਰੋਜ਼ਪੁਰ ਨੇ, ਜਿਹੜੇ ਇਹਨਾਂ ਦੇ ਮੁਖੀ ਨੇ ਰੇਲਵੇ ਵਿਭਾਗ ਦੇ, ਨਾਰਥ ਪਾਸੇ ਦੇ ਨਾਰਦਰਨ ਰੇਲਵੇ ਦੇ ਜਿਹੜੇ ਮੁਖੀ ਨੇ, ਡੀ ਆਰ ਐਮ ਜਿਨ੍ਹਾਂ ਨੂੰ ਕਹਿੰਦੇ ਆ, ਫਿਰੋਜ਼ਪੁਰ ਦੇ ਵਿੱਚ ਇਹਨਾਂ ਦਾ ਦਫ਼ਤਰ ਹੁੰਦਾ, ਉਹਨਾਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਛੇ ਲੋਕਾਂ ਨੂੰ ਸਸਪੈਂਡ ਕਰ ਦਿੱਤਾ। ਦਰਅਸਲ ਇਹਦੇ ਵਿੱਚ ਪਹਿਲਾਂ ਤਾਂ ਸਸਪੈਂਡ ਹੋਣ ਵਾਲੇ ਨੇ ਜਿਨ੍ਹਾਂ ਦਾ ਨਾਮ ਆਇਆ ਸਾਹਮਣੇ, ਉਹ ਹੈਗੇ ਆ kathua ਰੇਲਵੇ ਸਟੇਸ਼ਨ ਦੇ ਸਟੇਸ਼ਨ ਮਾਸਟਰ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਨਾਲ ਦੀ ਨਾਲ ਇਸ ਗੱਡੀ ਦੇ ਜਿਹੜੇ ਲੋਕੋ ਪਾਇਲਟ, ਜਿਨ੍ਹਾਂ ਨੂੰ ਆਪਾਂ ਡਰਾਈਵਰ ਵੀ ਕਹਿੰਦੇ ਆ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ। ਨਾਲ ਦੀ ਨਾਲ ਅਸਿਸਟੈਂਟ ਡਰਾਈਵਰ ਨੂੰ ਵੀ ਸਸਪੈਂਡ ਕੀਤਾ ਗਿਆ, ਟ੍ਰੈਫਿਕ ਇੰਸਪੈਕਟਰ ਨੂੰ ਵੀ ਸਸਪੈਂਡ ਕੀਤਾ ਗਿਆ ਤੇ ਨਾਲ ਹੋਰ ਦੋ ਜਣੇ ਜਿਹੜਾ ਟੈਕਨੀਕਲ ਸਟਾਫ ਹੁੰਦਾ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਇਹਨਾਂ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਕਿ ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਵੀ ਗੱਡੀ ਜਿਹੜੀ ਉਚਾਈ ਤੇ ਖੜ੍ਹੀ ਹੈ, ਤਾਂ ਤੁਸੀਂ ਇਹਨੂੰ ਉਸ ਥਾਂ ਦੇ ਉੱਤੇ ਰੋਕਦੇ ਜਾਂ ਉਸ ਜਗ੍ਹਾ ਦੇ ਉੱਤੇ ਗੱਡੀ ਖੜ੍ਹੀ ਕਰਦੇ। ਅਗਰ ਤੁਹਾਨੂੰ ਪਤਾ ਸੀਗਾ ਇੰਤਜ਼ਾਰ ਕਰਨਾ ਪੈਣਾ ਕਿਉਂਕਿ ਸਿਗਨਲ ਜਿਹੜਾ ਅੱਗੋਂ ਨਹੀਂ ਮਿਲ ਰਿਹਾ ਸੀਗਾ, ਤਾਂ ਤੁਹਾਨੂੰ ਗੱਡੀ ਨੂੰ ਸੇਫ ਤਰੀਕੇ ਦੇ ਨਾਲ ਪਾਰਕ ਕੀਤਾ ਜਾਣਾ ਚਾਹੀਦਾ ਸੀ। ਹਾਲਾਂਕਿ ਜਦੋਂ ਮੀਡੀਆਜ਼ ਦੇ ਨਾਲ ਗੱਲ ਕਰ ਰਹੇ ਸੀਗੇ ਡੀ ਆਰ ਐਮ ਫਿਰੋਜ਼ਪੁਰ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਮੁਸ਼ੱਕਤ ਕੀਤੀ ਸੀਗੀ ਗੱਡੀ ਨੂੰ ਰੋਕਣ ਲਈ, ਅਸੀਂ ਜਿਹੜੀ ਆ ਮਿੱਟੀ ਵੀ ਸੁੱਟਣੀ ਸ਼ੁਰੂ ਕਰ ਦਿੱਤੀ ਸੀਗੀ, ਪਰ ਜਿੱਦਾਂ ਜਿੱਦਾਂ ਗੱਡੀ, ਇਹ ਜਿਹੜੀ ਰੇਲ ਗੱਡੀ, ਜਿਹੜੀ ਮਾਲ ਗੱਡੀ ਸੀਗੀ ਜਿਹਦੇ ਵਿੱਚ ਜਿਹੜੀ kathua ਤੋਂ ਆਪੇ ਤੁਰ ਪਈ ਸੀ, ਇਹ ਜਿੱਦਾਂ ਜਿੱਦਾਂ ਮੈਦਾਨੀ ਇਲਾਕੇ ਦੇ ਵਿੱਚ ਪਹੁੰਚਦੀ ਗਈ ਤਾਂ ਇਹਦੀ ਰਫ਼ਤਾਰ ਜਿਹੜੀ ਆ ਘੱਟ ਗਈ। ਉਹ ਕਹਿੰਦੇ ਅਸੀਂ ਬਹੁਤ ਜ਼ਿਆਦਾ ਚਿੰਤਿਤ ਸੀਗੇ ਕਿਉਂਕਿ ਇਹ ਗੱਡੀ ਤਾਂ ਚੱਲ ਰਹੀ ਸੀ ਡੀਜ਼ਲ ਦੇ ਨਾਲ। ਕਹਿੰਦੇ ਜੇ ਅਸੀਂ ਇਹਨੂੰ ਕਿਤੇ ਡੀਰੇਲ ਕਰਦੇ, ਯਾਨੀ ਕਿ ਇਹਨੂੰ ਲੀਹੋਂ ਲਾਹੁੰਦੇ, ਇਹਨੂੰ ਪਟੜੀ ਤੋਂ ਲਾਹੁੰਦੇ, ਤਾਂ ਫੇਰ ਕਿਤੇ ਇਹ ਜੇ ਬਿਜਲੀ ਦੇ ਜਿਹੜੇ ਵੱਡੇ ਖੰਭੇ ਲੱਗੇ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਗੱਡੀਆਂ ਨੇ ਉਹ ਤਾਂ ਬਿਜਲੀ ਨਾਲ ਚੱਲ ਰਹੀਆਂ ਨੇ, ਜੇ ਉਹਨਾਂ 'ਚ ਕਿਤੇ ਟਕਰਾ ਜਾਂਦੀ ਤਾਂ ਹੋਰ ਵੱਡਾ ਨੁਕਸਾਨ ਹੋਣਾ ਸੀ। ਇਸੇ ਦੇ ਚੱਲਦਿਆਂ ਜਿੰਨੀ ਵੀ ਬਿਜਲੀ ਸੀਗੀ ਉਸ ਵੇਲੇ ਉਸ ਲਾਈਨ ਦੇ ਉੱਤੇ, ਉਸ ਪੂਰੇ ਰੂਟ ਦੇ ਉੱਤੇ, ਉਹਨੂੰ ਵੀ ਬੰਦ ਕਰਨਾ ਪਿਆ। ਕੱਲੀ ਗੱਲ ਗੱਡੀ ਦੀ ਨਹੀਂ ਸੀ ਇਸ ਮਾਮਲੇ ਦੇ ਵਿੱਚ ਵੀ ਗੱਡੀ ਕਠੂਏ ਤੋਂ ਚੱਲ ਪਈ ਤੇ ਉੱਚੀ ਬੱਸੀ ਆ ਕੇ ਰੁਕ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੂਰਾ ਰੇਲਵੇ ਪ੍ਰਸ਼ਾਸਨ ਜਿਹੜਾ ਸੀਗਾ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀਗੀ ਵੀ ਹੁਣ ਇਸ ਗੱਡੀ ਨੂੰ ਰੋਕਣਾ ਕਿੱਦਾਂ, ਜੇ ਇਹਨੂੰ ਡੀਰੇਲ ਕਰਦੇ ਆ ਇਹਦੇ ਡੱਬੇ ਉਛਲ ਗਏ, ਜਿਹੜੀਆਂ ਤਾਰਾਂ ਜਿਨ੍ਹਾਂ ਦੇ ਵਿੱਚ ਹਾਈ ਵੋਲਟੇਜ ਕਰੰਟ ਹੈ, ਜਿਹਦੇ ਨਾਲ ਗੱਡੀ ਦੌੜਦੀ ਆ, ਉਹਨਾਂ ਦਾ ਨੁਕਸਾਨ ਹੋਊਗਾ। ਨਾਲ ਦੀ ਨਾਲ ਹੋਰ ਬਹੁਤ ਸਾਰਾ ਨੁਕਸਾਨ ਹੋਣ ਦਾ ਖਦਸ਼ਾ ਸੀਗਾ। ਔਰ ਨਾਲ ਇਹ ਦੱਸਦੇ ਆ ਵੀ ਅਸੀਂ ਲੋਕੇਸ਼ਨ ਵੀ ਉਹ ਵੀ ਟਰੇਸ ਕਰ ਰਹੇ ਸੀ ਵੀ ਇਹਨੂੰ ਡੀਰੇਲ ਕਰਨਾ ਕਿੱਥੇ ਆ, ਜਿੱਥੇ ਆਸ-ਪਾਸ ਖੇਤ ਹੋਣ, ਜਗ੍ਹਾ ਸੇਫ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਕੁੱਲ ਮਿਲਾ ਕੇ ਇੱਕ ਬਹੁਤ ਵੱਡਾ ਹਾਦਸਾ ਜਿਹੜਾ ਇਹ ਹੋਣੋਂ ਟਲ ਗਿਆ, ਔਰ ਟਲਿਆ ਸਾਇੰਸ ਦੇ ਨਾਲ ਹੀ, ਸਾਇੰਸ ਕਰਕੇ, ਵਿਗਿਆਨ ਕਰਕੇ ਵੀ ਉਚਾਈ ਤੋਂ ਇਹ ਗੱਡੀ ਤੁਰੀ ਤੇ ਜਿੱਦਾਂ ਜਿੱਦਾਂ ਮੈਦਾਨੀ ਇਲਾਕਾ ਆਉਂਦਾ ਗਿਆ, ਇਹਦੀ ਸਪੀਡ ਜਿਹੜੀ ਹੈ ਘਟਦੀ ਗਈ, ਘਟਦੀ ਗਈ ਤੇ ਆਖਰਕਾਰ ਉੱਚੀ ਬੱਸੀ ਇਹ ਰੁਕ ਗਈ। ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਛੇ ਅਧਿਕਾਰੀ ਜਿਹੜੇ ਆ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਡਿਪਾਰਟਮੈਂਟ ਨੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਆ ਵੀ ਅੱਜ ਤੋਂ ਪਹਿਲਾਂ ਇੱਦਾਂ ਦੀ ਕੋਈ ਖਬਰ ਨਹੀਂ ਸੀ ਸੁਣੀ ਉਸ ਰੇਲਵੇ ਸਟੇਸ਼ਨ ਦੇ ਉੱਤੇ ਅਜਿਹਾ ਕੀ ਹੋਇਆ ਕਿ ਇਹ ਗੱਡੀ ਜਿਹੜੀ ਹੈ ਆਪੇ ਹੀ ਤੁਰ ਪਈ। ਹੁਣ ਇਹ ਤਾਂ ਜੋ ਕਿਵੇਂ ਤੁਰੀ, ਕਿੱਦਾਂ ਤੁਰੀ, ਕੀ ਹੋਇਆ, ਇਹਦੇ ਵਿੱਚ ਕੋਈ ਟੈਕਨੀਕਲ ਫਾਲਟ ਸੀਗਾ ਜਾਂ ਫਿਰ ਉਹੀ ਸਾਇੰਸ ਦਾ ਲਾਅ ਸੀਗਾ ਵੀ ਉਚਾਈ ਤੇ ਖੜ੍ਹੀ ਸੀਗੀ ਤੇ ਢਲਾਅ ਨਾਲ ਨੂੰ ਤੁਰ ਪਈ। ਪਰ ਇੱਦਾਂ ਦਾ kathua ਰੇਲਵੇ ਸਟੇਸ਼ਨ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਉਹ ਖੜ੍ਹੀਆਂ ਹੁੰਦੀਆਂ ਹੋਣਗੀਆਂ। ਇਸੇ ਦੇ ਚੱਲਦਿਆਂ ਵਿਭਾਗ ਨੇ, ਰੇਲਵੇ ਡਿਪਾਰਟਮੈਂਟ ਨੇ ਇੱਕ ਇਨਕੁਆਇਰੀ ਖੋਲ੍ਹ ਦਿੱਤੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਬਈ ਦਰਅਸਲ ਇਸ ਮਾਲ ਗੱਡੀ ਨੂੰ ਹੋਇਆ ਕੀ ਸੀ ਉਸ ਦਿਨ, ਜਿਹੜਾ ਇਹ ਆਪੇ ਹੀ ਬਿਨਾਂ ਇੰਜਨ ਸਟਾਰਟ ਕੀਤੇ, ਬਿਨਾਂ ਕਿਸੇ ਡਰਾਈਵਰ ਦੇ, ਬਿਨਾਂ ਕਿਸੇ ਕਮਾਂਡ ਦੇ ਪਟੜੀ ਦੇ ਉੱਤੇ ਇੱਦਾਂ ਦੌੜੀ ਵੀ ਜਿਵੇਂ ਇਹਨੇ ਸ਼ਤਾਬਦੀ ਨੂੰ ਵੀ ਪਿੱਛੇ ਛੱਡਣਾ ਹੋਵੇ।
Subscribe to One India channel and never miss an update.